ਵਿਆਹ ਵਾਲੇ ਘਰ ਚੋਂ ਚੋਰੀ ਕਰਨ ਵਾਲੇ ਚੌਥੇ ਦੋਸ਼ੀ ਨੂੰ ਪੁਲਿਸ ਨੇ ਕੀਤਾ ਕਾਬੂ ਇਹ ਵੀ ਪੰਜਾਬ ਦੀ ਵਿਸ਼ੇਸ਼ ਰਿਪੋਰਟ ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇ ਸਾਹਿਬ ਗੁਰਪ੍ਰਿੰਤ ਸਿੰਘ ਪੋਲਰ ਸਾਹਿਬ ਉਹਨਾਂ ਦੇ ਦੇਸ਼ਨਿਰਦੇਸ਼ੇਟ 2024 ਦੇ ਵਿੱਚ 200 60 ਨੰਬਰ ਮੁਕਦਮਾ ਦਰਜ ਹੋਇਆ ਸੀ ਪੀਐਸਐਸਲਾਮਾਬਾਦ ਜਿਹੜਾ ਕਿ ਕੰਪਲੇਨੈਂਟ ਨਰੇਸ਼ ਕੁਮਾਰ ਉਹਨਾਂ ਦੇ ਬਿਆਨਾਂ ਤੇ ਦਰਜ ਹੋਇਆ ਸੀਗਾ ਉਹਨਾਂ ਦੇ ਘਰ ਚੋਰੀ ਹੋਈ ਸੀ ਕੁਝ ਗਹਿਣੇ ਕੁਝ ਸੋਨਾ ਕੁਝ ਚਾਂਦੀ ਤੇ ਕੁਝ ਕੈਸ਼ ਚੋਰੀ ਹੋਇਆ ਸੀਗਾ ਅਸੀਂ ਇਸ ਮੁਕਦਮੇ ਦੇ ਵਿੱਚ ਤਿੰਨ ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਜਿਨ੍ਹਾਂ ਤੋਂ ਅਸੀਂ 1 ਲੱਖ ਰੁਪਿਆ ਕੈਸ਼ 1 ਕਿਲੋ ਚਾਂਦੀ ਤੇ ਜਿਹੜਾ crime ਦੇ ਵਿੱਚ ਮੋਟਰਸਾਈਕਲ ਯੂਜ਼ ਹੋਇਆ ਸੀ ਉਹ ਅਸੀਂ ਰਿਕਵਰ ਕਰ ਲਿਆ ਸੀਗਾ ਤੇ ਹੁਣ ਅਸੀਂ ਲਖਪ੍ਰੀਤ ਸਿੰਘ ਅਲਾਇਸ ਲਵਲੀ ਜਿਹੜਾ ਅਕਿਊਸਡ ਹੈ ਉਹਨੂੰ ਅਸੀਂ ਅਰੈਸਟ ਕੀਤਾ ਹੈ ਜਿਹਦੇ ਕੋਲੋਂ ਅਸੀਂ 1 ਕਿਲੋ 800 ਗ੍ਰਾਮ ਚਾਂਦੀ ਫੋਕਵਰ ਕੀਤੀ ਹੈ ਤੇ ਹੁਣ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਊਗਾ ਅਸੀਂ ਤੋੜੇ ਤਹਿਤ ਪਹੁੰਚਾਵਾਂਗੇ ਧੰਨਵਾਦ